ਜਿਹੜੇ ਨਸ਼ਾ ਤਸਕਰ ਨੇ ਤੇ ਸਨੈਚਰ ਨੇ, ਉਹਨਾਂ ਨੂੰ ਕੀ ਚੇਤਾਵਨੀ ਹੈ ਤੁਹਾਡੇ ਵੱਲੋਂ? ਕਿਉਂਕਿ ਤੁਸੀਂ ਆਏ।
ਦੇਖੋ, ਨਸ਼ਾ ਤਸਕਰਾਂ ਨੂੰ ਮੇਰੀ ਗੱਲ ਇਹੀ ਹੈ ਵੀਰ ਵੀ ਜੇ ਕਿਸੇ ਦਾ ਦਿਮਾਗ ਨਹੀਂ ਸੈੱਟ ਹੋਊਗਾ, ਇਸ ਚੀਜ਼ ਨੂੰ ਕਿਸੇ ਦੇ ਪੱਲੇ ਨਹੀਂ ਪੈ ਰਹੀ ਹੈਗੀ, ਉਹ ਤੇ ਫਿਰ ਠੋਕ ਕੇ ਕਾਰਵਾਈ ਹੋਊਗੀ ਜੀ, ਉਹਨੂੰ ਫੜ ਕੇ ਅੰਦਰ ਵੀ ਦੇਵਾਂਗੇ।
ਹੂੰ। ਹਾਂਜੀ। ਹੂੰ।
ਪਰ ਜਿਹੜੀਆਂ ਆਹ ਮਾੜੀਆਂ ਚੀਜ਼ਾਂ ਨੇ ਇਹਨੂੰ ਅਵੋਇਡ ਕਰੋ। ਜੇ ਨਹੀਂ ਕਰੋਗੇ ਫਿਰ ਉਹਦੇ ਤੇ ਕਾਰਵਾਈ ਤਾਂ ਅਸੀਂ ਕਰਾਂਗੇ ਹੀ ਕਰਾਂਗੇ। ਉਹ ਕਾਰਵਾਈ ਪਹਿਲਾਂ ਵੀ ਹੋ ਰਹੀ ਹੈ ਤੇ ਹੁਣ ਵੀ ਹੋਊਗੀ ਤੇ ਠੋਕ ਕੇ ਹੋਊਗੀ।
ਹੂੰ। ਹੂੰ।
ਆਪਣੇ ਮੁੰਡੇ ਨੂੰ ਗਲਤ ਪਾਸਿਓਂ ਲੈ ਕੇ ਆਵੇ ਤੇ ਗਵਾਂਢੀਆਂ ਦਾ ਵੀ ਫਰਜ਼ ਬਣਦਾ ਹੈ ਵੀ ਉਹ ਸਾਡੇ ਤੱਕ ਖੂਫੀਆ ਇਨਫੋਰਮੇਸ਼ਨ ਦੇਣ।
ਬਿਲਕੁਲ। ਹੂੰ, ਬਿਲਕੁਲ।
ਉਹਨਾਂ ਦਾ ਕਿਤੇ ਨਾਮ ਨਾਮ ਗੁਪਤ ਰੱਖਿਆ ਜਾਊਗਾ।
ਨਾਮ ਗੁਪਤ, ਨਾਮ ਗੁਪਤ ਹੋਏਗਾ। ਹੂੰ।
ਸਾਨੂੰ ਉਹ ਉਸ ਤਰੀਕੇ ਨਾਲ ਕਰਨ ਜੀ ਵੀ ਇਹ ਮੁੰਡਾ ਗਲਤ ਐਕਟੀਵਿਟੀ 'ਚ ਪੈਂਦਾ, ਚੈੱਕ ਕਰ।
ਹੂੰ। ਤਾਂ ਇੱਥੇ ਮਸਲੇ ਬਹੁਤ ਨੇ, ਟ੍ਰੈਫਿਕ ਨੂੰ ਲੈ ਕੇ ਮਸਲਾ ਹੈ, ਉਸ ਨੂੰ ਕਿਵੇਂ ਨਜਿੱਠੋਗੇ ਜੀ? ਇਹ ਥੋੜ੍ਹਾ ਦਰਸ਼ਕਾਂ ਸਾਡੇ ਕੋਲ।
ਟ੍ਰੈਫਿਕ ਦੀ ਜਿੱਥੇ ਸਮੱਸਿਆ ਹੈ ਉਹਨੂੰ ਵੀ ਅਸੀਂ ਨਜਿੱਠਾਂਗੇ, ਉਹ ਟ੍ਰੈਫਿਕ ਪੁਲਿਸ ਨੂੰ ਉੱਥੇ ਉਸ ਅਕੋਰਡਿੰਗਲੀ ਡਿਪਲੋਏ ਕੀਤਾ ਜਾਊਗਾ।
ਹਾਂਜੀ। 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 ਮੁੱਲਾਂਪੁਰ ਗਰੀਬਦਾਸ ਦੇ ਵਿੱਚ ਨਵੇਂ DSP ਸਾਹਿਬ ਆਏ ਨੇ, ਕਿਉਂਕਿ ਪੁਰਾਣੇ DSP ਧਰਮਵੀਰ ਸਿੰਘ ਦੀ ਬਦਲੀ ਹੋ ਗਈ ਹੈ। ਇਸ ਨੂੰ ਲੈ ਕੇ DSP ਮੋਹਿਤ ਅਗਰਵਾਲ ਸਾਡੇ ਨਾਲ ਨੇ। ਅ, ਸਰ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਨਵੀਂ ਜੁਆਇਨਿੰਗ।
Thank you ਜੀ, thank you
sir, ਨਵੇਂ ਹਲਕੇ ਦੇ ਵਿੱਚ ਨਵੀਂ ਜੁਆਇਨਿੰਗ ਹੋਈ ਹੈ, ਕਾਫੀ ਮੁੱਦੇ ਹੁੰਦੇ ਨੇ ਕਿਉਂਕਿ ਏਰੀਆ ਹੀ ਬਹੁਤ ਵੱਡਾ ਹੈ। ਤੁਹਾਡੇ ਕੋਲ ਮ- ਪੁਲਿਸ ਸਟੇਸ਼ਨ ਵੀ ਚਾਰ ਨੇ, ਦੋ ਕੁਰਾਲੀ 'ਚ, ਦੋ ਮੁੱਲਾਂਪੁਰ ਹਰ ਬਲਾਕ 'ਚ।
ਜੀ।
ਤਾਂ ਇੱਥੇ ਮਸਲੇ ਬਹੁਤ ਨੇ, ਟ੍ਰੈਫਿਕ ਨੂੰ ਲੈ ਕੇ ਮਸਲਾ ਹੈ, ਉਸ ਨੂੰ ਕਿਵੇਂ ਨਜਿੱਠੋਗੇ ਜੀ? ਇਹ ਥੋੜ੍ਹਾ ਦਰਸ਼ਕਾਂ ਸਾਡੇ ਕੋਲ।
ਦੇਖੋ ਜੀ, ਹਜੇ ਮੈਂ ਜੁਆਇਨ ਕੀਤਾ ਅਤੇ ਹੁਣ ਅਸੀਂ ਸਾਰਾ ਏਰੀਆ ਜਿਹੜਾ ਹੈਗਾ ਮੈਂ ਉਹ ਘੁੰਮ ਕੇ ਦੇਖੂੰਗਾ ਸਾਰਾ, ਜੋ ਜੋ ਹੈਗੇ ਜੋ ਜੋ ਪ੍ਰੋਬਲਮਸ ਨੇ, ਬਾਕੀ ਜੋ ਵੀ ਲੋਕਾਂ ਵੱਲੋਂ ਵੀ ਜੋ ਸਮੱਸਿਆਵਾਂ ਆਉਣਗੀਆਂ ਤਾਂ ਉਹ ਉਹਨਾਂ ਦਾ ਨਿਰੀਖਣ ਕਰਦੇ ਹੋਏ ਜਿਹਦਾ ਜੋ ਹੈਗਾ ਉਹ ਮੈਂ ਸਾਰੇ ਸਟੇਕ ਹੋਲਡਰਸ ਨੂੰ ਉਹਨਾਂ ਨੂੰ ਲੈ ਕੇ ਜੇ ਕਿਤੇ ਆਪਣੀ ਟ੍ਰੈਫਿਕ ਦੀ ਜਿੱਥੇ ਸਮੱਸਿਆ ਹੈ ਉਹਨੂੰ ਵੀ ਅਸੀਂ ਨਜਿੱਠਾਂਗੇ, ਉਹ ਟ੍ਰੈਫਿਕ ਪੁਲਿਸ ਨੂੰ ਉੱਥੇ ਉਸ ਅਕੋਰਡਿੰਗਲੀ ਡਿਪਲੋਏ ਕੀਤਾ ਜਾਊਗਾ।
ਹਾਂਜੀ। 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 ਹੂੰ। ਹਾਂਜੀ। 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 ਹਾਂਜੀ।
ਬਾਕੀ ਜਿਹੜੀਆਂ ਹੋਰ ਜੋ ਵੀ ਸਮੱਸਿਆਵਾਂ ਇਲਾਕੇ ਦੇ ਵਿੱਚ ਹੈਗੀਆਂ ਨੇ, ਉਹ ਜਿਵੇਂ ਜਿਵੇਂ ਪਬਲਿਕ ਵੱਲੋਂ ਰਿਸਪੋਂਸ ਆਊਗਾ, ਜਿਵੇਂ ਜਿਵੇਂ ਉਹ ਆਪਣੀਆਂ ਚੀਜ਼ਾਂ ਲੈ ਕੇ ਆਉਣਗੇ ਅੱਗੇ, ਤਾਂ ਉਸ ਅਕੋਰਡਿੰਗਲੀ ਉਹਦਾ ਹੱਲ ਕਰਾਂਗੇ ਜੀ।
ਹੂੰ। ਹਾਂਜੀ। ਹਾਂਜੀ। ਹੂੰ। ਸਰ, ਇੱਕ ਨਸ਼ੇ ਨੂੰ ਲੈ ਕੇ ਤੇ ਦੂਜਾ ਸਨੈਚਿੰਗ ਘਟਨਾਵਾਂ, ਇਹਨਾਂ ਨੂੰ ਲੈ ਕੇ ਕਿਵੇਂ ਤੁਸੀਂ ਅੱਗੇ ਰਣਨੀਤੀ ਬਣਾਓਗੇ, ਕਿਵੇਂ ਟੀਮਾਂ ਬਣਾ ਰਹੇ ਹੋ ਕਿ ਜਿਸ ਤਰੀਕੇ ਨਾਲ ਇਹ ਸਨੈਚਿੰਗ ਘਟਨਾਵਾਂ ਰੁਕ ਜਾਣ, ਦੂਜੇ ਪਾਸੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਕਾਬੂ ਕਰਨ ਵਾਸਤੇ ਕੀ ਰਣਨੀਤੀ? ਤੁਸੀਂ ਮੋਹਾਲੀ ਵੱਡੇ ਸ਼ਹਿਰ ਤੋਂ ਆਏ ਹੋ, ਤਾਂ ਮੋਹਾਲੀ ਸ਼ਹਿਰ ਤੋਂ ਤੁਹਾਡੇ ਕੋਲ ਨਵੀਂ ਤਕਨੀਕ ਹੈ, ਤਾਂ ਨਵੇਂ ਤਰੀਕੇ ਦੇ ਨਾਲ ਕਿਵੇਂ ਇਹਨਾਂ ਨੂੰ ਕਾਬੂ ਕਰੋਗੇ?
ਦੇਖੋ ਜੀ, ਤਕਨੀਕ ਤਾਂ ਪੁਲਿਸ ਦੀ ਉਹੀ ਹੁੰਦੀ ਹੈ, ਠੀਕ ਹੈ, ਏਰੀਆ ਟੂ ਏਰੀਆ ਚੀਜ਼ਾਂ ਦਾ ਡਿਫਰੈਂਸ ਹੁੰਦਾ।
ਹੂੰ। ਹਾਂਜੀ। ਹਾਂਜੀ।
ਇੱਥੋਂ ਦਾ ਜਿਹੜਾ ਹੈਗਾ ਉਸ ਏਰੀਆ ਅਕੋਰਡਿੰਗਲੀ ਹੈ ਸਪੈਸੀਫਿਕ, ਜਿੱਥੇ ਉਰੇ ਵਾਰਦਾਤਾਂ ਦਾ ਉਰੇ ਜ਼ਿਆਦਾ ਜਿੱਥੇ ਆਪਾਂ ਨੂੰ ਲੱਗੂਗਾ ਕਿ ਏਰੀਆ ਪ੍ਰੋਨ ਹੈਗਾ, ਉਹ ਅਸੀਂ ਮੈਂ ਸਾਰਾ ਇੱਕ ਵਾਰੀ ਚੈੱਕ ਕਰੂੰਗਾ।
ਹਾਂਜੀ। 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 ਬਿਲਕੁਲ। ਹੂੰ।
ਤਾਂ ਅਸੀਂ ਆਪਣੇ ਪੁਰਾਣਾ ਕ੍ਰਾਈਮ ਰਿਕਾਰਡ ਦੇਖਦੇ ਹੋਏ ਵੀ ਅਤੇ ਬਾਕੀ ਜਿਵੇਂ ਰੀਸੈਂਟ ਇਨਪੁਟਸ ਆਉਣਗੀਆਂ ਉਹਦੇ ਅਕੋਰਡਿੰਗਲੀ ਵੀ ਉੱਥੇ ਅਸੀਂ ਆਪਣੀ ਪੈਟਰੋਲਿੰਗ ਜਿਹੜੀ ਹੈਗੀ ਹੈ ਉਹ ਮਜ਼ਬੂਤ ਕਰਾਂਗੇ, ਸੋ that ਉਹ ਵਾਰਦਾਤਾਂ ਸਨੈਚਿੰਗ ਦੀਆਂ ਨਾ ਹੋਣ।
ਹਾਂਜੀ। ਹੂੰ। ਹਾਂਜੀ। ਹੂੰ। ਹੂੰ।
ਐਂਡ ਰਹੀ ਗੱਲ ਨਸ਼ੇ ਦੀ, ਤੇ ਨਸ਼ੇ ਦੇ ਉੱਤੇ ਪੂਰੀ ਪੰਜਾਬ ਸਰਕਾਰ ਵੱਲੋਂ ਹੀ, ਡੀ ਜੀ ਪੀ ਸਾਹਿਬ ਵੱਲੋਂ, ਸਾਡੇ ਐਸ ਐਸ ਪੀ ਸਾਹਿਬ ਵੱਲੋਂ ਪੂਰੀ ਇੱਕ ਮੁਹਿੰਮ ਜਿਹੜੀ ਹੈਗੀ ਹੈ ਵਿੱਢੀ ਹੋਈ ਹੈ।
ਹਾਂਜੀ। ਬਿਲਕੁਲ। ਹਾਂਜੀ। ਹਾਂਜੀ। ਹਾਂਜੀ।
ਉਹਦੇ ਉੱਤੇ ਅਸੀਂ ਜਿਹੜੇ ਹੈਗੇ ਲਗਾਤਾਰ ਹੀ ਅਗਰਸਰ ਹੈਗੇ ਹਾਂ।
ਹੂੰ।
ਤਾਂ ਉਹਦੇ ਸੰਬੰਧ ਦੇ ਵਿੱਚ ਸਾਡੇ ਕੋਲ ਵੀ ਜੋ ਪੁਰਾਣੇ ਡਰੱਗ ਪੈਡਲਰਸ ਨੇ ਉਹਨਾਂ ਦੇ ਉੱਤੇ ਵੀ ਅਸੀਂ ਸਾਡੀ ਰੂਟੀਨ ਦੇ ਵਿੱਚ ਕਾਰਵਾਈ ਚੱਲਦੀ ਹੈ, ਉਹ ਜਿਹੜੀ ਹੈਗੀ ਹੈ ਉਹਨੂੰ ਹੋਰ ਤੇਜ਼ ਕਰਾਂਗੇ, ਠੀਕ ਹੈ ਜੀ।
ਹਾਂਜੀ। ਬਿਲਕੁਲ ਜੀ। ਠੀਕ ਹੈ ਜੀ।
ਬਾਕੀ ਮੇਰੀ ਇਹਦੇ ਵਿੱਚ ਪਬਲਿਕ ਨੂੰ ਅਪੀਲ ਹੈ ਕਿ ਸਾਨੂੰ ਜਿਹੜਾ ਹੈਗਾ ਕੋਈ ਵੈਲਿਡ ਇਨਪੁਟ ਜੇ ਲੋਕਾਂ ਕੋਲ ਹੈਗੀ ਹੈ ਉਹਨਾਂ ਕੋਲ, ਕਿਉਂਕਿ ਦੇਖੋ ਪੁਲਿਸ ਹਰ ਜਗ੍ਹਾ ਨਹੀਂ ਹੋ ਸਕਦੀ, ਬਟ ਆਮ ਨਾਗਰਿਕ ਹਰ ਜਗ੍ਹਾ ਦੇ ਉੱਤੇ ਹੈਗਾ।
ਹਾਂਜੀ। ਬਿਲਕੁਲ। ਹਾਂਜੀ। ਬਿਲਕੁਲ। ਹਾਂਜੀ।
ਆਮ ਨਾਗਰਿਕ ਦਾ ਕਹਿਣ ਦਾ ਮਤਲਬ ਹਰ ਗਲੀ ਮੁਹੱਲੇ ਦੇ ਵਿੱਚ ਬੰਦਾ ਹੈਗਾ, ਉਹਨੂੰ ਪਤਾ ਵੀ ਮੇਰੇ ਕੀ ਸਮੱਸਿਆ ਜਾਂ ਕੌਣ ਬੰਦਾ ਉੱਥੇ ਐਕਟਿਵ ਹੈਗਾ ਜਾਂ ਕੀ ਕਿੱਥੇ ਦਿੱਕਤ ਆ ਰਹੀ ਹੈ।
ਬਿਲਕੁਲ ਜੀ। ਹਾਂਜੀ। ਹਾਂਜੀ।
ਤਾਂ ਉਸ ਦੇ ਵਿੱਚ ਮੈਨੂੰ ਪਬਲਿਕ ਦਾ ਸਹਿਯੋਗ ਚਾਹੀਦਾ।
ਬਿਲਕੁਲ।
ਉਹ ਜਿਹੜੀ ਪਬਲਿਕ ਹੈ ਸਾਨੂੰ ਜਦੋਂ ਉਹ ਇਨਪੁਟ ਦਊਗੀ ਆ ਕੇ, ਕਿਉਂਕਿ ਮੈਂ ਨਵਾਂ ਆਇਆ ਜੀ ਇੱਥੇ, ਤਾਂ ਪਬਲਿਕ ਵੱਲੋਂ ਜਿਹੜੀ ਇਹ ਇਨਪੁਟ ਆਊਗੀ ਵੀ ਇੱਥੇ ਸਾਡੇ ਦਿੱਕਤ ਹੈਗੀ ਹੈ, ਅਸੀਂ ਉਹਨੂੰ ਵੈਰੀਫਾਈ ਕਰਾਵਾਂਗੇ।
ਹੂੰ। ਹਾਂਜੀ।
ਜੇ ਕੋਈ ਬੰਦਾ ਕਿਸੇ ਦੇ ਮਤਲਬ ਕੋਈ ਲੱਗਦਾ ਹੈਗਾ ਕਿ ਇਹ ਸਮਗਲ ਕਰ ਰਿਹਾ ਹੈ ਜਾਂ ਕੁਝ ਕਰ ਰਿਹਾ, ਉਹਨੂੰ ਪ੍ਰੋਪਰਲੀ ਵੈਰੀਫਾਈ ਕੀਤਾ ਜਾਊਗਾ ਤੇ ਜੇ ਦੋਸ਼ੀ ਪਾਏ ਜਾਂਦੇ ਨੇ ਬੰਦੇ ਇਸ ਚੀਜ਼ ਦੇ ਵਿੱਚ, ਤਾਂ ਅਸੀਂ ਉਹਨਾਂ ਦੇ ਉੱਤੇ ਆਬਵੀਅਸਲੀ ਜਿਹੜਾ ਐਕਸ਼ਨ ਬਣਦਾ ਹੈ, ਐਫ ਆਈ ਆਰ ਬਣਦੀ ਹੈ ਤਾਂ ਐਫ ਆਈ ਆਰ, ਤੇ ਬਾਕੀ ਜੋ ਵੀ ਐਕਸ਼ਨ ਬਣਦਾ ਉਹ ਪ੍ਰੋਪਰਲੀ ਲੈ ਕੇ ਇਹਨੂੰ ਨਜਿੱਠਾਂਗੇ।
ਪੰਦਰਾਂ ਅਕਤੂਬਰ ਦਾ ਐਲਾਨ ਹੋ ਗਿਆ ਜੀ ਪੰਚਾਇਤੀ ਚੋਣਾਂ ਦਾ। ਚੋਣਾਂ ਦੇ ਵਿੱਚ ਕਾਫੀ ਨਸ਼ਾ ਹੀ ਵੰਡਿਆ ਜਾਂਦਾ ਪਿੰਡਾਂ ਦੇ ਵਿੱਚ, ਕਿ ਸਰਪੰਚੀ ਚੋਣਾਂ ਵੀ ਜ਼ਿਆਦਾਤਰ ਇਹ ਮਾਮਲਾ ਆਉਂਦਾ ਕਿ ਸ਼ਰਾਬ ਵੰਡੀ ਜਾਂਦੀ ਹੈ। ਉਸ ਨੂੰ ਲੈ ਕੇ ਕਿਵੇਂ ਰੋਕੋਗੇ ਕਿ ਲੜਾਈ ਝਗੜੇ ਵੀ ਨਾ ਹੋਣ, ਤਾਂ ਇਸ ਨੂੰ ਲੈ ਕੇ ਫੋਰਸ ਦਾ ਕੋਈ ਵੱਧ ਇੰਤਜ਼ਾਮ ਕੀਤਾ ਜਾਵੇਗਾ ਜੀ?
ਦੇਖੋ ਜੀ, ਫੋਰਸ ਜਿੰਨੀ ਮੇਰੇ ਕੋਲ ਅਵੇਲੇਬਲ ਹੈ ਉਹ ਫੋਰਸ ਨਾਲ ਮੈਂ ਕਰਨਾ ਹੈ। ਬਾਕੀ ਜਿਵੇਂ ਵੀ ਸਾਨੂੰ ਇਲੈਕਸ਼ਨ ਪ੍ਰੋਸੈਸ 'ਚ ਕੋਈ ਹੋਰ ਫੋਰਸ ਮਿਲਦੀ ਹੈ ਤਾਂ ਡੈਫੀਨੇਟਲੀ ਅਸੀਂ ਉਹਦਾ ਉਸ ਅਕੋਰਡਿੰਗਲੀ ਹੋਰ ਯੂਜ਼ ਕਰਾਂਗੇ। ਦੂਸਰੀ ਗੱਲ ਇਹ ਰਹੀ, ਜਿਹੜੀ ਤੁਸੀਂ ਕੋਈ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕੁਝ ਇਨਫਲੂਐਂਸ ਕਰਕੇ ਜਿਹੜੀ ਇਲੈਕਸ਼ਨ ਹੈਗੀ ਹੈ, ਉਹ ਅਸੀਂ ਇਨਸ਼ੋਰ ਕਰਾਂਗੇ ਕਿ ਇਹੋ ਜਿਹਾ ਬਿਲਕੁਲ ਵੀ ਨਹੀਂ ਹੋਣ ਦੇਵਾਂਗੇ। ਅਸੀਂ ਪ੍ਰੋਪਰ ਆਪਣਾ ਜਿਹੜਾ ਹੈਗਾ, ਸਾਡੀਆਂ ਪੈਟਰੋਲਿੰਗ ਪਾਰਟੀਆਂ, ਸਾਰੇ ਥਾਣੇ ਆਪਣਾ ਜਿਹੜਾ ਹੈਗਾ ਪ੍ਰੋਪਰਲੀ ਇੱਥੇ ਅਗਰਸਰ ਰਹਾਂਗੇ। ਕਿਤੇ ਕੋਈ ਕੰਪਲੇਂਟ ਆਊਗੀ, ਉਹ ਸਾਡਾ ਕੋਈ ਇਹ 'ਚ ਕੋਈ ਮੇਰੇ ਵੱਲੋਂ ਕੋਈ ਨਵੀਂ ਚੀਜ਼ ਨਹੀਂ ਹੋਣੀ। ਸਾਡਾ ਇੱਕ ਪ੍ਰੋਪਰ ਮਕੈਨਿਜ਼ਮ ਬਣਿਆ ਹੋਇਆ ਇਲੈਕਸ਼ਨਸ ਦਾ, ਪ੍ਰੋਸੈਸ ਹੁੰਦਾ ਹੈ ਇੱਕ, ਉਹਦੇ ਅਕੋਰਡਿੰਗਲੀ ਰਿਪੋਰਟਿੰਗਸ ਹੁੰਦੀਆਂ ਨੇ ਤੇ ਉਹਦੇ 'ਚ ਪ੍ਰੋਪਰ ਠੋਕ ਕੇ ਕਾਰਵਾਈ ਕਰਾਂਗੇ ਤੇ ਲਾਅ ਐਂਡ ਆਰਡਰ ਤਾਂ ਕਿਸੇ ਨੂੰ ਨਹੀਂ ਭੰਗ ਕਰਨ ਦਿੱਤਾ ਜਾਊਗਾ। ਜੇ ਕਿਸੇ ਨੇ ਲਾਅ ਐਂਡ ਆਰਡਰ ਨਾਲ ਪੰਗਾ ਲੈਣ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਠੋਕ ਕੇ ਕਾਰਵਾਈ ਹੋਊਗੀ ਤੇ ਉਹ ਤਾਂ ਨਹੀਂ ਬਿਲਕੁਲ ਡਿਸਟਰਬ ਹੋਣ ਦੇਵਾਂਗੇ।
ਅੱਛਾ, ਇਸ ਪਾਸੇ ਬੱਦੀ ਹਿਮਾਚਲ ਵੀ ਲੱਗਦਾ ਹੈ, ਇੰਟਰਸਟੇਟ ਨਾਕੇ ਦੀ ਬਹੁਤ ਲੋੜ ਪੈਂਦੀ, ਕਿਉਂਕਿ ਉਸ ਪਾਸੇ ਤੋਂ ਕੋਈ ਇੱਦਾਂ ਨਸ਼ਾ ਸਪਲਾਈ ਨਾ ਹੋਵੇ ਜਾਂ ਇਸ ਤਰੀਕੇ ਨਾਲ ਕੋਈ ਮਨੀ ਨਾ ਕੋਈ ਇਸ ਤਰੀਕੇ ਨਾਲ ਇਲੈਕਸ਼ਨ ਦੇ ਵਿੱਚ ਆਵੇ, ਤਾਂ ਉਸ ਤਰੀਕੇ ਨਾਲ ਇੰਟਰਸਟੇਟ ਨਾਕੇ ਵੀ ਲਗਾਏ ਜਾਣਗੇ ਤਰੀਕੇ ਨਾਲ?
ਬਿਲਕੁਲ ਜੀ, ਜੋ ਜੋ ਇਹ ਤਾਂ ਦੇਖੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇੰਟਰਸਟੇਟ ਨਾਕਾਜ਼, ਇੰਟਰਸਟੇਟ ਇੰਟਰ ਡਿਸਟ੍ਰਿਕਟ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਨੇ, these are part of election. ਤਾਂ ਉਸ ਅਕੋਰਡਿੰਗਲੀ ਸਾਡੀ ਜਿਹੜੀ ਹੈਗੀ ਹੈ ਐਸਓਪੀ ਬਣੀ ਹੁੰਦੀ ਹੈ, ਤਾਂ ਉਸ ਅਕੋਰਡਿੰਗਲੀ ਸਾਰੀਆਂ ਚੀਜ਼ਾਂ ਹੋਣਗੀਆਂ ਜੀ, will be ਇਨ
ਅੱਛਾ, ਹੁਣ ਤੁਸੀਂ ਜਿਹੜੇ ਨਸ਼ਾ ਤਸਕਰ ਨੇ ਤੇ ਸਨੈਚਰ ਨੇ, ਉਹਨਾਂ ਨੂੰ ਕੀ ਚੇਤਾਵਨੀ ਤੁਹਾਡੇ ਵੱਲੋਂ? ਕਿਉਂਕਿ ਤੁਸੀਂ ਆਏ ਹੋ ਨਵੇਂ ਨਵੇਂ ਤਰੀਕੇ ਦੇ ਨਾਲ, ਜਿੱਥੇ ਤੁਸੀਂ ਕਿਹਾ ਕਿ ਤਰੀਕਾ ਚਲੋ ਪੁਲਿਸ ਦਾ ਸਾਰੀ ਉਹੀ ਹੁੰਦਾ, ਪਰ ਕੀ ਚੇਤਾਵਨੀ ਉਹਨਾਂ ਨੂੰ ਇਸ ਦਾ?
ਦੇਖੋ, ਨਸ਼ਾ ਤਸਕਰਾਂ ਨੂੰ ਮੇਰੀ ਗੱਲ ਇਹੀ ਹੈ ਵੀ ਪੰਜਾਬ ਦੀ ਜਿਹੜੀ ਜਵਾਨੀ ਹੈ ਉਹਨੂੰ ਬਿਲਕੁਲ ਤੁਸੀਂ ਆਪ ਇਸ ਥਾਂ ਜਿਹੜੇ ਲੋਕਲ ਜਿੰਨੇ ਵੀ ਬੰਦੇ ਮੁੰਡੇ ਫੜਦੇ ਆ ਆਪਾਂ, ਲੋਕਲ ਹੀ ਹੁੰਦੇ ਨੇ, ਤੋਂ ਪਹਿਲਾਂ ਤਾਂ ਤੁਸੀਂ ਆਪ ਦਾ, ਆਪਦੇ ਪਰਿਵਾਰ ਦਾ ਤੇ ਬਾਕੀ ਸਮਾਜ ਦਾ ਸੋਚੋ, ਇਹ ਚੀਜ਼ ਚੋਂ ਬਾਹਰ ਨਿਕਲੋ, ਚਾਹੇ ਉਹ ਕੰਜ਼ਿਊਮਰ ਹੈ ਤੇ ਚਾਹੇ ਉਹ ਸਮਗਲਰ ਹੈ। ਤੇ ਪਰ ਫਿਰ ਵੀ ਜੇ ਕਿਸੇ ਦਾ ਦਿਮਾਗ ਨਹੀਂ ਸੈੱਟ ਹੋਊਗਾ ਇਸ ਚੀਜ਼ ਨੂੰ, ਕਿਸੇ ਦੇ ਪੱਲੇ ਨਹੀਂ ਪੈ ਰਹੀ ਹੈਗੀ, ਉਹ ਤੇ ਫਿਰ ਠੋਕ ਕੇ ਕਾਰਵਾਈ ਹੋਊਗੀ ਜੀ। ਉਹਨੂੰ ਫੜ ਕੇ ਅੰਦਰ ਵੀ ਦੇਵਾਂਗੇ, ਠੀਕ ਹੈ, ਪ੍ਰੋਪਰ ਉਹਦਾ ਜਿਹੜਾ ਹੈਗਾ ਉਹ ਲਾਅ ਨੂੰ ਫੇਸ ਕਰੂਗਾ ਪ੍ਰੋਪਰਲੀ, ਉਹ ਕਾਰਵਾਈ ਕਰਾਂਗੇ। ਤੇ ਬਾਕੀ ਮੇਰੀ ਇਹਦੇ ਵਿੱਚ ਅਪੀਲ ਇਹੀ ਹੈ ਕਿ ਜਿਹੜਾ ਬੰਦੇ ਮਾੜੇ ਕੰਮਾਂ ਦੇ ਵਿੱਚ ਨੇ, ਉਹਨਾਂ ਨੂੰ ਸੁਜੈਸ਼ਨ ਹੈ ਕਿ ਵੀ ਆਪਣਾ ਛੋਟੇ ਵੀਰ ਇਹਦੇ ਚੀਜ਼ਾਂ ਦੇ ਚੱਕਰਾਂ 'ਚ ਨਾ ਪਓ, ਇਹਨਾਂ ਤੋਂ ਬਚੋ, ਠੀਕ ਹੈ, ਮਾੜੀਆਂ ਚੀਜ਼ਾਂ ਤੋਂ ਮਿਹਨਤ ਕਰੋ, ਕਿਰਤ ਕਰੋ, ਉਹ ਤੋਂ ਆਪਦੀ ਕਮਾਈ ਕਰੋ ਜਿਹੜੀ ਗੱਲ ਹੈਗੀ ਹੈ। ਪਰ ਜਿਹੜੀਆਂ ਆਹ ਮਾੜੀਆਂ ਚੀਜ਼ਾਂ ਨੇ ਇਹਨੂੰ ਅਵੋਇਡ ਕਰੋ। ਜੇ ਨਹੀਂ ਕਰੋਗੇ ਫਿਰ ਉਹਦੇ ਤੇ ਕਾਰਵਾਈ ਤਾਂ ਅਸੀਂ ਕਰਾਂਗੇ ਕਰਾਂਗੇ। ਉਹ ਕਾਰਵਾਈ ਪਹਿਲਾਂ ਵੀ ਹੋ ਰਹੀ ਹੈ ਤੇ ਹੁਣ ਵੀ ਹੋਊਗੀ ਤੇ ਠੋਕ ਕੇ ਹੋਊਗੀ, ਤੇ ਉਹਦੇ 'ਚ ਪਬਲਿਕ ਦੇ ਸਹਿਯੋਗ ਦੀ ਲੋੜ ਹੈ। ਕਿਉਂਕਿ ਦੇਖੋ, ਜੇ ਕਿਸੇ ਦੇ ਘਰ ਦੇ ਵਿੱਚ, ਮੈਂ ਫਿਰ ਉਹੀ ਗੱਲ ਕਰ ਰਿਹਾ, ਜਿਵੇਂ ਤੁਸੀਂ ਸਨੈਚਿੰਗ ਦੀ ਗੱਲ ਕਹੀ, ਹੁਣ ਇਹ ਮਾਂ-ਬਾਪ ਨੂੰ ਵੀ ਇਹ ਗੱਲ ਕਲੀਅਰ ਹੁੰਦੀ ਹੈ ਤੇ ਏਰੀਆ 'ਚ ਵੀ ਗੱਲ ਕਲੀਅਰ ਹੁੰਦੀ ਹੈ ਵੀ ਸਾਡਾ ਮੁੰਡਾ ਕਿਸੇ ਗਲਤ ਰਸਤੇ ਹੈ।
ਹਾਂਜੀ। ਬਿਲਕੁਲ। ਕਰ ਕੀ ਰਿਹਾ। ਹੂੰ।
ਚਲੋ ਆਪਾਂ ਉਰੇ ਸਨੈਚਿੰਗ, ਤੁਸੀਂ ਕਹਿੰਦੇ ਹੋ ਵੀ ਫਲਾਣੀ ਥਾਂ ਤੇ ਸਨੈਚਿੰਗ ਹੋ ਕੇ ਕੋਈ ਚੀਜ਼ ਲੈ ਕੇ ਚਲਾ ਗਿਆ ਬੰਦਾ, ਬਟ ਜਿੱਥੇ ਜਾ ਕੇ ਕਿਤੇ ਤਾਂ ਰਹਿੰਦਾ ਨਾ ਉਹ, ਉਹਦੇ ਇਲਾਕੇ ਦੇ ਬੰਦਿਆਂ ਨੂੰ ਤਾਂ ਕੁਛ ਆਈਡੀਆ ਹੈਗਾ ਨਾ।
ਹਾਂਜੀ ਹਾਂਜੀ। ਹੂੰ। ਬਿਲਕੁਲ।
ਸਾਨੂੰ ਕਈ ਵਾਰੀ ਕਿਸੇ ਚੀਜ਼ ਦੀ ਅਣਹੋਂਦ ਕਰਕੇ ਕੋਈ ਚੀਜ਼ ਟਰੈਕ ਨਾ ਹੁੰਦੀ ਹੈ, ਪਰ ਉਹਦੇ ਮਾਪਿਓ ਦਾ ਵੀ ਫਰਜ਼ ਬਣਦਾ ਵੀ ਆਪਦੇ ਮੁੰਡੇ ਨੂੰ ਗਲਤ ਪਾਸਿਓਂ ਲੈ ਕੇ ਆਵੇ, ਤੇ ਗਵਾਂਢੀਆਂ ਦਾ ਵੀ ਫਰਜ਼ ਬਣਦਾ ਵੀ ਉਹ ਸਾਡੇ ਤੱਕ ਖੂਫੀਆ ਇਨਫੋਰਮੇਸ਼ਨ ਦੇਣ।
ਨਹੀਂ ਹੁੰਦੀ, ਹਾਂਜੀ। ਬਿਲਕੁਲ। ਹੂੰ ਬਿਲਕੁਲ।
ਉਹਨਾਂ ਦਾ ਕਿਤੇ ਨਾਮ ਨਾਮ ਗੁਪਤ ਰੱਖਿਆ ਜਾਊਗਾ, ਸਾਨੂੰ ਉਹ ਉਸ ਤਰੀਕੇ ਨਾਲ ਕਰਨ ਜੀ ਵੀ ਇਹ ਮੁੰਡਾ ਗਲਤ ਐਕਟੀਵਿਟੀ 'ਚ ਪੈਂਦਾ, ਚੈੱਕ ਕਰ ਲਓ।
ਨਾਮ ਗੁਪਤ, ਨਾਮ ਗੁਪਤ ਹੋਵੇਗਾ। ਹੂੰ। ਹੂੰ। ਹੂੰ।
ਇਸ ਨਾਲ ਪਬਲਿਕ ਦੀ ਸਪੋਰਟ ਨਾਲ ਸਾਨੂੰ ਬਹੁਤ ਵੱਡਾ ਬੈਨੀਫਿਟ ਮਿਲਣਾ ਹੈ।
ਬਿਲ ਬਿਲਕੁਲ।
This is part of community policing ਬੇਸਿਕਲੀ.
ਹੂੰ।
ਜਦੋਂ ਲੋਕ ਸਾਡੇ ਨਾਲ ਜੁੜਦੇ ਨੇ, ਲੋਕ ਸਾਨੂੰ ਆਪਣਾ ਜਿਹੜਾ ਹੈਗਾ ਕਿ ਹਿੱਸਾ ਬਣ ਕੇ ਸਾਹਮਣੇ ਆਉਣਗੇ, ਤਾਂ ਲੋਕਾਂ ਦੀਆਂ ਸਮੱਸਿਆਵਾਂ ਜਲਦੀ ਹੱਲ ਹੋ ਸਕਦੀਆਂ ਨੇ, ਕਿਉਂਕਿ ਲੋਕਾਂ 'ਚ ਸਾਰੀ ਇਨਫੋਰਮੇਸ਼ਨ ਹੈ।
ਹਾਂਜੀ। ਹਾਂਜੀ। ਹੂੰ। ਬਿਲਕੁਲ।
ਤੇ ਸਾਡਾ ਜਿਹੜਾ ਸੋਰਸ ਹੁੰਦਾ ਪੁਲਿਸ ਦਾ, ਉਹ ਆਮ ਜਨਤਾ ਹੀ ਹੁੰਦੀ ਹੈ।
ਹੂੰ। ਬਿਲਕੁਲ।
ਤੇ ਜੇ ਆਮ ਜਨਤਾ ਖੁੱਲ੍ਹ ਕੇ ਸਾਹਮਣੇ ਆਊਗੀ ਤਾਂ ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੀ ਮਸਲਾ ਜਿਹੜਾ ਹੈਗਾ ਹੱਲ ਕਰ ਸਕਦੇ ਹਾਂ।
ਹੂੰ।
ਤਾਂ Thank you, thank you.
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ। ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ DSP ਮੋਹਿਤ ਅਗਰਵਾਲ ਜੀ, ਜਿਨ੍ਹਾਂ ਨੇ ਅੱਜ ਜੁਆਇਨਿੰਗ ਕਰਨ ਤੋਂ ਬਾਅਦ ਸਿੱਧੀ ਚੇਤਾਵਨੀ ਜਿਹੜੀ ਨਸ਼ਾ ਤਸਕਰਾਂ ਤੇ ਸਨੈਚਰਾਂ ਨੂੰ ਦਿੱਤੀ ਹੈ ਕਿ ਮੇਰੇ ਹਲਕੇ ਦੇ ਵਿੱਚ ਐਦਾਂ ਦਾ ਕ੍ਰਾਈਮ ਕਰਨਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਸੋਚਣਾ ਵੀ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਪੁਲਿਸ ਹੁਣ ਸਖਤੀ ਦੇ ਵਿੱਚ ਹੈ, ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਤਸਕਰਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਆਮ ਜਨਤਾ ਨੂੰ, ਪਿੰਡਾਂ ਦੇ ਲੋਕਾਂ ਨੂੰ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਕਿਸੇ ਵੀ ਨਸ਼ਾ ਤਸਕਰ ਦੀ ਜਾਂ ਮਾੜੇ ਅਨਸਰ ਦੀ ਅਗਰ ਕੋਈ ਪਰਮਿਸ਼ਨ ਦਿੰਦਾ ਹੈ ਤਾਂ ਉਸ ਦੀ ਪਛਾਣ ਵੀ ਗੁਪਤ ਰੱਖੀ ਜਾਵੇਗੀ। ਜਨਤਾ ਦਾ ਸਹਿਯੋਗ ਬਹੁਤ ਤਰੀਕੇ ਦੇ ਨਾਲ ਇਹਨਾਂ ਨੇ ਮੰਗਿਆ, ਕਿਉਂਕਿ ਜਨਤਾ ਬਿਨਾਂ ਪੁਲਿਸ ਵੀ ਕੁਝ ਨਹੀਂ ਕਰ ਸਕਦੀ। ਹਰ ਜਗ੍ਹਾ ਪੁਲਿਸ ਨਹੀਂ ਘੁੰਮ ਸਕਦੀ, ਹਰ ਜਗ੍ਹਾ ਪੁਲਿਸ ਨਹੀਂ ਪਹੁੰਚ ਸਕਦੀ। ਜਿਸ ਤਰੀਕੇ ਨਾਲ ਅਗਰ ਜਨਤਾ ਫੋਨ ਕਰਕੇ, ਮੈਸੇਜ ਕਰਕੇ, ਪੁਲਿਸ ਨੂੰ ਮਿਲ ਕੇ ਇੱਦਾਂ ਨਸ਼ਾ ਤਸਕਰਾਂ ਦੀ, ਇੱਦਾਂ ਦੇ ਮਾੜੇ ਅਨਸਰਾਂ ਦੀ, ਸਨੈਚਰਾਂ ਦੀ ਅਗਰ ਜਾਣਕਾਰੀ ਦਿੰਦੀ ਹੈ ਤਾਂ ਕਿਤੇ ਨਾ ਕਿਤੇ ਕ੍ਰਾਈਮ ਹਲਕੇ ਦੇ ਵਿੱਚੋਂ, ਏਰੀਆ ਦੇ ਵਿੱਚੋਂ ਖਤਮ ਹੋ ਜਾਏਗਾ। ਦੇਖਦੇ ਕਿ ਆਉਣ ਵਾਲੇ ਦੇ ਵਿੱਚ ਲਗਾਤਾਰ ਹੁਣ ਪੁਲਿਸ ਲਗਾਤਾਰ ਸਖਤੀ ਦੇ ਵਿੱਚ, ਇੰਟਰਸਟੇਟ ਨਾਕੇ ਵੀ ਲੱਗਣਗੇ, ਚੋਣਾਂ ਵੀ ਜਿਹੜੀਆਂ ਪੰਚਾਇਤੀ ਹੋਣ ਜਾ ਰਹੀਆਂ ਨੇ, ਤਾਂ ਇਸ ਨੂੰ ਲੈ ਕੇ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।